ਹਾਂ ਜੀ ਅੰਤਰਰਾਸ਼ਟਰੀ ਸਾਡੇ ਮਾਨਜੋ ਕਲਬ ਵੱਲੋਂ ਜਿਹੜੀ ਯੂਥ ਨਸ਼ਾ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਇੰਸਪੈਕਟਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਾਂ ਦਾ ਨਾਪੂਲਰ ਜੋ ਕਿ ਮੀਨੂ ਪੂਲਰ ਖਾਇਆ ਬਿਆਸ ਉਹਦੇ ਰੂਲ ਦਾ ਰਹਿਮ ਵਾਲਾ ਹਾਲ ਹੀ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਟਰੈਫਿਕ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਹਦੇ ਤਿੰਨ ਨਵੇਂ ਸਮਰਨ ਦੇ ਲੋ ਉਪਤਾਰ ਹੋਇਆ ਵਿੱਚ ਪਵਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਜਿਹੜਾ ਇਹ ਬੜਾ ਸਿਟੀ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਟੋਟਲ ਗ੍ਰੀਟ ਹੋ ਰਹੀ ਹੈ ਉਹ 84.2 82.2 ਲੱਖ ਦੀ ਕੈਸ਼ ਹੈ ਤੇ ਜਿਹੜਾ ਪਾਈ 2 ਲੱਖ ਰੁਪਿਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਦੀ ਸੀ ਫ੍ਰੀ ਕਰਾਈ ਦੀ ਬੈਂਕ ਅਕਾਊਂਟ ਤੋਂ ਇਤੋਂ علاوہ ਇੱਕ ਨੋਟ ਜਨਵਲ ਮਸ਼ੀਨ ਔਰ ਪਲੱਸ 600000 ਕਬੀ ਹੈ ਜਿਤਨੇ ਮੁਲਜ਼ਮ ਨੇ ਗੁਰਦੀਪ ਜਿਹੜਾ ਖੜਿਆ ਗਿਆ ਚੰਡੇ ਵਾਲੇ ਦਾ ਰਹਿ ਵਾਲਾ ਪਿੱਛੋਂ ਉਹਦੇ ਦੂਰੋਂ ਦਾ ਉਹਨੇ ਰਾਮਪੀਰਤ ਰੋਡ ਦੇ ਤੇ ਨਾ ਭੁੱਲਣ ਦੇ ਨੂੰ ਮਕਾਨੇ ਕਿਰਾਏ ਤੇ ਲਾ ਕੇ ਦਿੱਤਾ ਸੀਗਾ ਉਥੇ ਰਹਿ ਰਿਹਾ ਸੀ ਉਥੋਂ ਇਹ ਸਾਰੀ ਜਿਹੜੀ ਨੈਟਵਰਕ ਚਲਾ ਰਿਆ ਸੀਗਾ ਬਾਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਾਮ ਫੇਰਨੋ ਫਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੂਅਲ ਨੰਬਰ ਤੋਂ ਔਰ ਉਸ ਤੋਂ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਤੇ ਪ੍ਰਦੀਪ ਸ਼ਰਮਾ ਤੇ ਮਨੀਸ਼ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਹੈ ਅਬੀਕਾਨੇ Rajasthan ਦਾ ਰਹਿਣ ਵਾਲਾ ਘਰਕਿਸਤ ਦਾ ਕੰਮ ਕਰਦਾ ਐਮਏ ਕਰਕੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਵਾਲਾ ਡੀਲਰ ਨੂੰ ਆਪਾਂ ਸਮਝ ਸਕਦੇ ਆ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਡ ਸੀਗਾ ਔਰ ਮਨੀ ਵੀ ਜਿਹੜਾ ਵੀ ਗਾਰਮੈਂਟ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇਚ ਗ੍ਰਿਫਤਾਰ ਹੋਇਆ ਬੇਸਿਕ ਗੱਲ ਇਹ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਕਿਨੇ ਪਾਰ ਬੈਠੇ ਸਮਗਲਰ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰੋਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੇ ਪ੍ਰੋਸੀਡਸ ਨੇ ਉਹ ਰੀਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਆ ਤੇ ਉਹ ਉਹਨਾਂ ਦਾ ਜਿਹੜਾ ਵਿੱਤੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈੱਟਵਰਕ ਟੁੱਟਦਾ ਰਿਕਵਰੀ 1 ਕਿਲੋ ਹੀਰੋਇਨ ਦੇ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਈਨ ਸਮੈਸ਼ ਹੁੰਦੀ ਹੈ ਡਰਗ ਕੱਟਣ ਦੀ ਹੁੰਦੀ ਹੈ ਡਾਟ ਦੇ ਵਿੱਚ ਜਿਹੜਾ ਹਵਾਲਾ ਦੇ ट्रांजैक्शन ਨੂੰ ਔਰ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਹੈ ਇਹ ਰਿਕਵਰੀ ਨਾਲ ਇੱਕ ਵੱਡੀ ਕਾਮਯਾਬੀ ਹੈ ਕਿਉਂਕਿ ਇੰਨਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਆ ਸਾਰਾ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦਸਨ ਮੁਤਾਬਕ ਕਰ ਰਹੇ ਇਥੇ ਹੋਰ ਸਪਲਾਈ ਵੀ ਕੀਤੀਆਂ साइनमेंट्स वो अलग साड़ी टीम काम कर रही है इस तु तो अलावा जोड़ा हवाला नैटवर्कते होर काम बाकी है और जिन् भी, भी ये रिटिड इन्फोर्समेंट एजेंसीज ने उन्होंने भी ये शेयर किया जाएगा क्योंकि ड्रग प्रोसीड्स ने यह बड़ी इंपोर्टेंट ने और इना कैश जोड़ा फड़िया जाना इट्स एल्फ शोज कि कि बिजनेस बड़ा फ्रूटफुल काम कर रहे और बड़ी इन्नी देर तो ਇਸ ਕੰਮ ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹੜੇ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਦਵਿੰਦਰ ਪਾਲ ਜੀ ਹਰਮਿੰਦਰ ਸਾਡੇ ਸੀਪੀ ਡਿਟेक्टिव ਔਰ ਅਮੋਲਤ ਸਾਡੇ ਇਨਸਪੈਕਟਰ ਸੀਆਈਏ ਤੋਂ ਮੈਂ ਟੀਮ ਨੂੰ ਦਿਲੀਬ ਵਾਰਤ ਬਾਦਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬਰੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਅਹ ਫਕਰ ਮਹਿਸੂਸ ਕਰਦਾ ਇਸ ਟੀਮ ਬਾਸੇ ਜਿਨ੍ਹਾਂ ਨੇ ਸਾਰਾ ਲੱਕ ਤੋੜਿਆ ਡਰਗ ਕਟਨ ਬਿਲਕੁਲ ਜੀ ਪਾਕਿਸਤਾਨ ਨਾਲ ਰੋਡ ਲਿੰਕ ਹੈਗਾ ਜੀ ਉੱਤੇ ਅਸੀਂ ਕੰਮ ਕਰ ਰਹੇ ਆ ਚਾਹੇ ਡਾਇਰੈਕਸ਼ਨ ਬਾਹਰੋਂ ਬੈਠਾ ਤਾਂ ਉਹ ਲੜਾਕੀ ਜੋ ਕਰ ਰਹੀ ਹੈ ਬਟ ਡੈਫੀਨਿਟਲੀ ਜਿਹੜੇ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹਿਰੋਇਨ ਔਰ ਉਹਨੇ ਪਿੱਛੇ ਜਦੋਂ ਇਹਦੀ ਝਾਤ ਮਾਰਨੇ ਉਹਦੇ ਜੀ ਇਹ ਗੱਲ ਆਈ ਹੈ ਕਿ ਤਕਰੀਬਨ 6 ਮਹੀਨੇ ਤੋਂ ਕਾਫੀ ਐਕਟਿਵ ਸੀ ਔਰ ਨਾਬਨੇ ਸਾਰਾ ਕੀਤਾ ਹੋਇਆ ਇਹ ਜਿਹੜਾ ਇਹਦੇ ਵਾਸਤੇ ਇੰਤਜ਼ਾਮ ਚਾਹੇ ਉਹ ਪੈਸਾ ਦਾ ਚਾਹੇ ਉਹ ਘਰ ਦਾ ਗੱਡੀ ਦਾ ਉਹ ਸਾਰਾ ਉਹ ਤੋਂ ਹੀ ਚੱਲ ਰਿਹਾ ਔਰ ਤੁਹਾਨੂੰ ਯਾਦ ਹੋਣਾ ਹੈ ਕਿ ਨਾਬੂਲ ਰੋਹੀ ਬਟੋਰੀਅਸ ਸਮਗਲਰ ਹੈਗਾ ਜਿਹੜਾ 200 ਕਿਲੋ ਪਿੱਛੇ ਫੜੀ ਗਈ ਸੀ ਉਹਦੇ ਵੀ ਵੌਂਟਡ ਹੈ ਉਹੋ ਆਪਣਾ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਜਿਵੇਂ ਜੜਿਆਲੇ ਦਾ ਲੜਕਾ ਇਹਨੂੰ ਕੰਮ ਕਰਦਾ ਤੇ ਇਸ ਤਰੀਕੇ ਨਾਲ ਹਵਾਲਾ ਰਾਹੀਂ ਮਨ ਨਹੀਂ ਜਿਹੜੀ ਆ ਵਾਪਸ ਪਾਕਿਸਤਾਨ ਜਾਂ ਉਹ ਅਸੀਂ ਚਲਾ ਰਹੇ ਹਾਂ ਸਾਰੇ ਗੱਲੋਂ ਬਾਹਰ ਬਈ ਵੀ ਆ ਗੱਲ ਤੇ ਬਾਹਰ ਕੁਝ ਯੂਰਪ ਦੇ ਲਿੰਕ ਵੀ ਆਏ ਉਹਨਾਂ ਦੇ ਅਸੀਂ ਕੰਮ ਕਰ ਰਹੇ ਹਾਂ ਕਾਫੀ ਬੰਦੇ ਉੱਚ ਬੰਨੇ ਹੋਰ ਪਾਤੀ ਆ ਸਰੋਪਾ ਜੀ ਦੇਖੋ ਇਹ ਤਾਂ ਗੱਲਾਂ ਕਹਿਣ ਦੀ ਹੈ ਇਹ ਤਾਂ ਹੁਣ ਕਾਨੂੰਨ ਦੇ ਹੱਥਾਂ ਚ ਆ ਗਏ ਆ ਸਾਰਾ ਲੌਜੀਕਲੀ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਉਹ ਅਰੇ ਬੰਦਾ ਆਪਣਾ ਇੱਕ ਗਰੀਆ ਬਣਾ ਲੰਦਾ ਆਪਣੇ ਸੈਲਫ ਪ੍ਰੋਫੈਸਰ ਬਟ ਆਈ ਥਿੰਕ ਇਟ ਇਜ਼ ਅ ਬਿਗ ਰਿਕਵਰੀ ਐਂਡ ਮੈਂ ਸਮਝਦਾ ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ ਕਿ ਡਰਗ ਦੀ ਰਿਕਵਰੀ ਨਾ ਹੋਵੇ ਵੱਡੀ ਇਹ ਚੀਜ਼ ਹੈ ਕਿ ਇਹਦੇ ਨਾਲ ਅਸੀਂ ਲੱਕ ਘੁੱਟਦਾ ਹੋਰ ਇਹ ਵਿੱਚ ਪੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ 11 ਡਰਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ ਉਹ ਗ੍ਰਿਫਤਾਰ ਕਰ ਚੁੱਕੇ ਆ ਇਹ ਸਪੈਸ਼ਲ ਡਰਾਈਵ ਦੇ ਹਾਂਜੀ ਬਿਲਕੁਲ ਉਹਦੇ ਵਿੱਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ ਹੋਤੇ ਸਾਰਿਆਂ ਦੇ ਕੰਮ ਕਰ ਰਹੇ ਆ ਤੇ ਇਹ ਇਹਨੂੰ ਅਸੀਂ ਅੱਗੇ ਫਰਦਰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਇੱਥੇ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋਰ ਐਕਸਪੈਕਟ ਕਰ ਰਹੇ ਹਵਾਲਾ ਮਨੀ ਤੋਂ ਇਲਾਵਾ ਦੋ ਇੱਕ ਤਾਂ ਜੀ ਤੁਹਾਨੂੰ ਦੱਸਿਆ ਕਿ ਰਾਜਸਥਾਨ ਦਾ ਵੀ ਕਨੇਰ ਦਾ ਪ੍ਰਦੀਪ ਸ਼ਰਮਾ ਇੱਕ ਮਨੀ ਸ਼ਰਮਾ ਹੈ ਲੁਧਿਆਣੇ ਦਾ ਹਾਂਜੀ ਸਾਰੇ ਉਹ ਸਾਰੇ ਕੋਆਰਡੀਨੇਟਰ ਉਹ ਤੁਹਾਨੂੰ ਪਤਾ ਹੀ ਹੈ ਜੀ ਕਿਉਂਕਿ ਐਡਾ ਵੱਡਾ ਨਾ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ ਉਤੋਂ ਕੰਮ ਚੱਲਦਾ ਉਹ ਸਾਰਿਆਂ ਨੂੰ ਜੋੜਦਾ ਸੀ ਜਦੋਂ ਆਪਣਾ ਰਾਹ ਆਪੀ ਲੱਭ ਲੈਂਦੇ ਕਿਉਂਕਿ ਐਡੀਆਂ ਵੱਡੀਆਂ ਅਸਾਈਨਮੈਂਟਸ ਆ ਰਹੀਆਂ ਨੈਚੁਰਲੀ ਉਹਦੇ ਵਾਸਤੇ ਪਰਸੈਂਟਸ ਆਫ ਡਰੈਪ ਟ੍ਰੇਡ ਜਿਹੜਾ ਬੜਾ ਸਪਰਿੰਗ ਹੈ ਉਹ ਵੀ ਤਾਂ ਬੜੀ ਹੈ ਉਹ ਫਾਰੀ ਵੀ ਆਪਾਂ ਪਹਿਲਾਂ ਵੀ ਨੂੰ ਜਾਣੇ ਦਾ ਤੁਹਾਨੂੰ ਪਤਾ ਕਿੰਨੇ ਬੰਦਾ ਫੜਿਆ ਸੀਗਾ ਉਹ ਵੀ ਬਾਰ ਸਾਰਾ ਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਵਾਇਗਰੀ ਦਾ ਤਾਂ ਯਾਦ ਹੋਣਾ ਤੇ ਇਹ ਸਾਰੇ ਆਪਣੇ ਆਪਣੇ ਨਵੇਂ ਮੋਡ ਸਪਰੈਂਡੀ ਨਾਲ ਆ ਕੇ ਕਿਉਂ ਪੈਸੇ ਦਾ ਲਾਲਚ ਪੀਣੇ ਵਿੱਚ ਆਉਂਦਾ ਕਿਉਂਕਿ ਵੀ ਕਟ ਵੀ ਮਿਲਦਾ ਤੇ ਜਿਹੜਾ ਇਹ ਸਾਰਾ ਚੈਨਲ ਤਾਂ ਆਪਣੇ ਚਲਾਉਂਦੇ ਆ 100% ਜੀ ਸਰੋਂ ਡਰਗ ਦੀ ਵੀ ਮੀਦਾ ਤੇ ਪੈਸੇ ਦੀ ਪ੍ਰੋਪਰਟੀ ਹੁਣ ਦੇਖਾਂਗੇ ਜੀ ਸਾਰੀਆਂ ਚੀਜ਼ਾਂ ਇਹਦੇ ਹੋਰ ਦਿਖਾਵਾਂਗੇ ਕਿ ਇੱਥੇ ਕਿਤੇ ਨੇ ਇਨਵੈਸਟ ਕੀਤੀਆਂ ਜਾਂ ਕੀਤੀਆਂ ਮੈਂ ਨਾਪੋ ਲਰਦੀ ਪ੍ਰਾਪਰਟੀ ਦੇਖਣ ਦੇ ਤੌਰ ਹੈ ਜਿਆਦਾ ਕਿਉਂਕਿ ਆਪ ਟਰਕੀ ਬੇਸਡ ਹੈ ਤੇ ਉਥੇ ਕਾਫੀ ਕਮ ਵੱਡੇ ਲੈਵਲ ਦੇ ਘਰ ਇਹ ਪ੍ਰਾਣੀ ਆਈ ਵਿਲੇਜਿੰਗ ਇਹ ਹੁਣ ਤਰੀ ਲੇਟਰਸ ਹੈ ਕਿ ਜੇ ਬਗਦਦਾ ਵੀ ਆਪਾਂ 6 5 ਦਾ ਹੀ ਦਰਜ ਹੋਇਆ ਉਸ ਤੋਂ ਪਹਿਲਾਂ ਆਈ ਸੀ ਹੋਰਾਂ ਨੇ ਕਾਫੀ ਇਹ ਗੱਲ ਦੇ ਕੱਟ ਵੀ ਦਿੱਤੀਆਂ ਸੀ ਥੈਂਕ ਯੂ ਜੀ